ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MEHAR CLASSES ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਸ਼ਬਦਾਂ ਦੀ ਕੈਟਾਗਰੀ ਬਾਰੇ ਕਰਦੇ ਪਏ ਸੀ, ਜਿਹਦੇ ਵਿੱਚ ਸਾਡਾ KIRYA VISHESHAN ਬਾਕੀ ਸੀਗਾ, ਠੀਕ ਹੈ। KIRYA VISHESHAN ਦਾ ਲੈਕਚਰ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਹੁਣ ਗੱਲ ਕਰਦੇ ਹਾਂ ਕਿਰਿਆ ਦੀ। ਕਿਰਿਆ ਕੀ ਹੁੰਦੀ ਸੀਗੀ? ਇੱਕ ਕੰਮ, ਠੀਕ ਹੈ। ਪਿੱਛੇ ਆਪਾਂ ਕਿਰਿਆ ਦੇ ਬਾਰੇ ਕਰਿਆ ਕਿ ਕਿਰਿਆ ਦੋ ਤਰ੍ਹਾਂ ਦੀ ਹੁੰਦੀ ਹੈ, ਅਕਰਮਕ ਤੇ ਸਕਰਮਕ। ਹੁਣ ਆਪਾਂ ਕਰਦੇ ਹਾਂ KIRYA VISHESHAN ਦੀ। ਕਹਿਣ ਦਾ ਭਾਵ ਕਿ ਕੰਮ ਹੋਇਆ ਤੇ ਨਾਲ ਹੀ ਉਹਦੀ ਕੋਈ ਨਾ ਕੋਈ ਵਿਸ਼ੇਸ਼ਤਾ, ਠੀਕ ਹੈ। ਜਿਸ ਕੰਮ ਦੇ ਨਾਲ ਜਾਂ ਕੋਈ ਨਾ ਕੋਈ ਵਿਸ਼ੇਸ਼ਤਾ ਦੱਸੀ ਗਈ ਹੋਵੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? KIRYA VISHESHAN. ਹੁਣ ਜਿਹੜਾ ਸ਼ਬਦ ਕਿਰਿਆ ਦੇ ਹੋਣ ਦਾ ਸਮਾਂ, ਸਥਾਨ, ਕਾਰਨ, ਢੰਗ, ਤਰੀਕਾ ਦੱਸਦਾ, ਉਹਨੂੰ ਆਪਾਂ KIRYA VISHESHAN ਕਹਿੰਦੇ ਹਾਂ, ਠੀਕ ਹੈ। ਉਦਾਹਰਨ ਜੇ ਆਪਾਂ ਪੜਾਂਗੇ ਤੇ ਉਤੋਂ ਤੁਹਾਨੂੰ ਬੈਟਰ ਸਮਝ ਲੱਗੂਗਾ। ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਰਾਜੂ ਨੇ ਬੂਹਾ ਖੋਲ੍ਹਿਆ, ਖੋਲ੍ਹਣਾ ਕੀ ਹੈ ਸਾਡੇ ਕੋਲੋਂ? ਕਿਰਿਆ। ਉਹ ਕਮਰੇ ਵਿੱਚ ਗਿਆ, ਜਾਣਾ ਕੀ ਹੈ? ਕਿਰਿਆ। ਸੀਤਾ ਗਾਉਂਦੀ ਹੈ, ਗਾਉਣਾ ਕੀ ਆ ਗਿਆ? ਕਿਰਿਆ। ਤਰਸੇਮ ਸਕੂਲ ਤੋਂ ਆਇਆ, ਆਇਆ ਕੀ ਹੈ? ਕਿਰਿਆ। ਹੁਣ ਕਿਰਿਆ ਦੀ ਵਿਸ਼ੇਸ਼ਤਾ ਅਗਰ ਕੋਈ ਨਾ ਕੋਈ ਦੱਸ ਦਿੱਤੀ ਜਾਵੇ ਤਾਂ ਉਹਨੂੰ ਆਪਾਂ ਕੀ ਕਹਿ ਦਾਂਗੇ? KIRYA VISHESHAN. ਉਦਾਹਰਨ ਦੇ ਤੌਰ ਤੇ ਰਾਜੂ ਨੇ ਬੂਹਾ ਹੌਲੀ ਜਿਹੀ ਖੋਲ੍ਹਿਆ, ਠੀਕ ਹੈ। ਖੋਲ੍ਹਿਆ ਕੀ ਸੀਗੀ? ਕਿਰਿਆ, ਪਰ ਉਹਨੇ ਹੌਲੀ ਜਿਹੀ ਖੋਲ੍ਹਿਆ, ਉਹਦੀ ਕੀ ਆ ਗਈ? ਵਿਸ਼ੇਸ਼ਤਾ, ਉਹਦੀ ਕੋਈ ਚੰਗੀ ਗੱਲ ਹੈਗੀ ਆ। ਉਹ ਕਮਰੇ ਵਿੱਚ ਗਿਆ, ਜਾਣਾ ਕੀ ਸੀਗਾ? ਠੀਕ ਹੈ, ਕਿਰਿਆ, ਤੇ ਕਾਹਲੀ ਨਾਲ ਗਿਆ, ਉਹ ਕਮਰੇ ਵਿੱਚ ਕਾਹਲੀ ਨਾਲ ਗਿਆ, ਕਾਹਲੀ ਕੀ ਹੋ ਗਿਆ ਸਾਡੇ ਕੋਲ? ਵਿਸ਼ੇਸ਼ਤਾ। ਇਸੇ ਤਰ੍ਹਾਂ ਸੀਤਾ ਜਿਹੜੀ ਹੈ ਬਹੁਤ ਸੁਰੀਲਾ ਗਾਉਂਦੀ ਹੈ, ਗਾਉਣਾ ਕੀ ਸੀਗੇ? ਕਿਰਿਆ, ਤੇ ਸੁਰੀਲਾ ਕੀ ਆ ਗਈ ਉਸਦੀ ਵਿਸ਼ੇਸ਼ਤਾ। ਤਰਸੇਮ ਸਕੂਲ ਤੋਂ ਹੁਣੇ ਆਇਆ, ਆਇਆ ਕੀ ਹੈ ਸਾਡੇ ਕੋਲ? ਕਿਰਿਆ, ਤੇ ਹੁਣੇ ਕੀ ਹੈ ਸਾਡੇ ਕੋਲ? ਵਿਸ਼ੇਸ਼ਤਾ। ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਹੁਣ ਆਪਾਂ ਕਰਦੇ ਵੀ KIRYA VISHESHAN ਹੁੰਦੇ ਕਿੰਨੇ ਪ੍ਰਕਾਰ ਦੇ ਨੇ। ਬਹੁਤ ਵਾਰੀ ਪੇਪਰ ਵਿੱਚ ਕੁਐਸਚਨ ਆਇਆ ਜੀ ਕਿ KIRYA VISHESHAN ਦੀਆਂ ਕਿੰਨੀਆਂ ਕਿਸਮਾਂ ਨੇ? 8 ਨੇ, ਠੀਕ ਹੈ। 8 ਬਾਰੇ ਮੈਂ ਤੁਹਾਨੂੰ ਇੱਕ ਇੱਕ ਐਗਜ਼ਾਮਪਲ ਦੇ ਕੇ ਸਮਝਾ ਦੇਵਾਂਗੀ, ਤੁਹਾਨੂੰ ਛੇਤੀ ਸਮਝ ਲੱਗ ਜਾਊਗਾ। ਹੁਣ ਪਹਿਲਾਂ ਆਪਾਂ ਕਰਦੇ ਹਾਂ ਕਿ ਪਹਿਲੇ ਜਿਹੜੀ ਹੈਗੀ ਇਹਦੀ ਪ੍ਰਕਾਰ ਕੀ ਹੈ? ਕਾਲਵਾਚਕ KIRYA VISHESHAN. ਕਾਲਵਾਚਕ, ਕਾਲ ਦਾ ਮਤਲਬ ਕੀ ਹੁੰਦਾ? ਸਮਾਂ, ਠੀਕ ਹੈ। ਕਾਲ ਸਾਡੇ ਕੋਲ ਤਿੰਨ ਤਰ੍ਹਾਂ ਦੇ ਹੁੰਦੇ ਨੇ, ਕਿਹੜੇ ਕਿਹੜੇ ਹੈਗੇ? ਵਰਤਮਾਨ, ਦੂਸਰਾ ਕਿਹੜਾ ਆ ਗਿਆ? ਭੂਤਕਾਲ, ਤੇ ਤੀਸਰਾ ਕਿਹੜਾ ਆ ਗਿਆ? ਭਵਿੱਖ ਕਾਲ, ਠੀਕ ਹੈ। ਜਿਹ ਤੋਂ ਸਾਨੂੰ ਪਤਾ ਲੱਗਦਾ ਵੈ ਕਿ ਜਿਹੜਾ ਕੰਮ ਹੈ ਉਹ ਹੁੰਦਾ ਪਿਆ ਵੈ, ਹੋ ਚੁੱਕਾ ਵੈ ਕਿ ਜਾਂ ਹੋਣ ਵਾਲਾ ਵੈ, ਠੀਕ ਹੈ। ਇਸੇ ਤਰ੍ਹਾਂ ਜਿਹੜਾ KIRYA VISHESHAN ਹੈਗਾ ਵਾ ਕਾਲਵਾਚਕ, ਇਹਦੇ ਵਿੱਚ ਸਮਾਂ ਦੱਸਿਆ ਜਾਂਦਾ ਵਾ ਜਿਹੜਾ ਸਮੇਂ ਨੂੰ ਪ੍ਰਗਟ ਕਰਦਾ। ਜਿੱਦਾਂ ਹੁਣੇ, ਭਲਕੇ, ਰਾਤੋਂ ਰਾਤ, ਹਰ ਰੋਜ਼ ਤੇ ਕਦੇ ਕਦਾਈ। ਇੱਕ ਦੋ ਐਗਜ਼ਾਮਪਲ ਮੈਂ ਸਾਰਿਆਂ ਨਾਲ ਦਿੱਤੀ ਹੈਗੀ ਹੈ, ਤੁਸੀਂ ਵਧੀਆ ਸਮਝ ਲਓਗੇ। ਜਿੱਦਾਂ ਇਹ ਕੰਮ ਮੈਂ ਨਾ ਅੱਜ ਕਰ ਸਕਿਆ, ਨਾ ਕੱਲ੍ਹ, ਤੇ ਭਲਕੇ ਵੀ ਵਿਹਲਾ ਨਹੀਂ, ਠੀਕ ਹੈ। ਹੁਣ ਇਹਦੇ ਵਿੱਚ ਅਗਰ ਤੁਹਾਨੂੰ ਪੁੱਛਿਆ ਜਾਏ ਕਿ ਕਾਲਵਾਚਕ KIRYA VISHESHAN ਚੁਣੋ ਤੇ ਤੁਸੀਂ ਆਰਾਮ ਨਾਲ ਚੁਣ ਲਓਗੇ।
ਅੱਜ ਦੀ ਵਰਤਮਾਨ ਦੀ ਗੱਲ ਹੋਈ ਹੈ, ਠੀਕ ਹੈ, ਕੱਲ ਜਿਹੜਾ ਨਿਕਲ ਚੁੱਕਾ ਸੀਗਾ ਤੇ ਭਲਕੇ ਜਿਹੜਾ ਭਵਿੱਖ ਕਾਲ ਦੀ ਗੱਲ ਹੋਈ ਹੈ, ਮਤਲਬ ਵੀ ਇਹਦੇ ਵਿੱਚ ਕਾਲ ਦੱਸਿਆ ਗਿਆ, ਇਹਨੂੰ ਕੀ ਆਪਾਂ ਕਵਾਂਗੇ? ਕਾਲਵਾਚਕ KIRYA VISHESHAN। ਹੁਣ ਇੱਕ ਹੋਰ ਹੈ, ਉਸਨੇ ਕੁਝ ਰਚਨਾਵਾਂ ਰਾਤੋਂ ਰਾਤ ਲਿਖੀਆਂ, ਠੀਕ ਹੈ। ਰਾਤੋਂ ਰਾਤ ਤੋਂ ਸਾਨੂੰ ਕੀ ਪਤਾ ਲੱਗਦਾ? ਕਾਲ ਦਾ ਪਤਾ ਲੱਗਦਾ। ਇਸ ਕਰਕੇ ਰਾਤੋਂ ਰਾਤ ਸਾਡੇ ਕੋਲੋਂ ਕੀ ਆ ਜਾਏਗਾ? ਕਾਲਵਾਚਕ KIRYA VISHESHAN। ਹੁਣ ਦੂਸਰਾ ਕਰਦੇ ਸਥਾਨਵਾਚਕ। ਨਾਮ ਤੋਂ ਹੀ ਪਤਾ ਲੱਗਣ ਡਿਆ ਕਿ ਜਿਸ ਵਿੱਚ ਸਥਾਨ ਦੀ ਗੱਲ ਕੀਤੀ ਗਈ ਹੋਵੇ। ਉਦਾਹਰਨ ਦੇ ਤੌਰ ਤੇ ਅਸੀਂ ਜਲੰਧਰ ਰਹਿੰਦੇ ਹਾਂ। ਜਲੰਧਰ ਕੀ ਹੈਗਾ? ਜਗ੍ਹਾ ਦਾ ਨਾਮ। ਮਾਤਾ ਜੀ ਘਰ ਹਨ, ਘਰ ਕੀ ਹੋ ਗਿਆ? ਇੱਕ ਜਗ੍ਹਾ ਦਾ ਨਾਮ ਹੈਗਾ, ਠੀਕ ਹੈ। ਪੜ੍ਹਨ ਤੋਂ ਹੀ ਪਤਾ ਲੱਗ ਜਾਂਦਾ ਤੁਹਾਨੂੰ ਕਿ ਜਲੰਧਰ ਤੇ ਘਰ ਕੀ ਹੈਗਾ ਸਾਡੇ ਕੋਲ? ਸਥਾਨਵਾਚਕ। ਇਸੇ ਤਰ੍ਹਾਂ ਘਰ, ਬਾਜ਼ਾਰ, ਇੱਧਰ, ਪਿੱਛੇ, ਸਾਹਮਣੇ, ਸੱਜਿਓਂ, ਖੱਬਿਓਂ, ਇਹ ਸਾਰਾ ਕੀ ਆ ਗਿਆ ਸਾਡੇ ਕੋਲ? ਸਥਾਨਵਾਚਕ, ਠੀਕ ਹੈ। ਕਹਿਣ ਦਾ ਭਾਵ ਕਿ ਜਿੱਦਾਂ ਕਹਿ ਸਕਦੇ ਹਾਂ ਉਸ ਦੇ ਪਿੱਛੇ ਬੱਚਾ ਖੜਾ ਸੀ, ਠੀਕ ਹੈ, ਸਾਹਮਣੇ ਉਹ ਕਾਰ ਆ ਰਹੀ ਸੀ, ਇਹ ਤੋਂ ਪਤਾ ਕੀ ਲੱਗਦਾ ਪਿਆ? ਸਥਾਨ ਦਾ। ਹੁਣ ਅੱਗੇ ਗੱਲ ਕਰਦੇ ਪ੍ਰਕਾਰਵਾਚਕ ਦੀ। ਪ੍ਰਕਾਰਵਾਚਕ ਕਿੱਦਾਂ? ਜਿੱਦਾਂ ਉਦਾਹਰਨ ਦੇ ਤੌਰ ਤੇ ਹੌਲੀ, ਛੇਤੀ, ਇਉਂ, ਉਸ ਤਰ੍ਹਾਂ, ਇਹ ਸਾਰੇ ਕੀ ਹੈਗੇ ਨੇ? ਪ੍ਰਕਾਰਵਾਚਕ KIRYA VISHESHAN। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਢੰਗ ਜਾਂ ਪ੍ਰਕਾਰ ਪਤਾ ਲੱਗਦਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਪ੍ਰਕਾਰਵਾਚਕ। ਉਦਾਹਰਨ ਦੇ ਤੌਰ ਤੇ ਮੈਂ ਗਿਲਾਸ ਹੌਲੀ ਰੱਖਿਆ, ਠੀਕ ਹੈ, ਰੱਖਣਾ ਕੀ ਆ ਗਿਆ? ਕਿਰਿਆ, ਤੇ ਹੌਲੀ ਕੀ ਆ ਗਿਆ? ਪ੍ਰਕਾਰ, ਮਤਲਬ ਕਿਸ ਪ੍ਰਕਾਰ ਦੇ ਨਾਲ ਰੱਖਿਆ। ਕੱਚ ਦਾ ਗਲਾਸ ਇਉਂ ਟੁੱਟ ਜਾਵੇਗਾ, ਠੀਕ ਹੈ, ਟੁੱਟਣਾ ਕੀ ਆ ਗਿਆ? ਕਿਰਿਆ, ਠੀਕ ਹੈ, ਤੇ ਇਉਂ ਕੀ ਆ ਗਿਆ ਉਸਦਾ ਪ੍ਰਕਾਰ, ਵੀ ਕਿਉਂ ਕਿਵੇਂ ਟੁੱਟ ਜਾਵੇਗਾ। ਇਸ ਤਰ੍ਹਾਂ ਜਿਹੜੇ ਹੈਗੇ ਹੌਲੀ, ਛੇਤੀ, ਇਉਂ, ਉਸ ਤਰ੍ਹਾਂ, ਇਹ ਸਾਰੇ ਸ਼ਬਦ ਕੀ ਹੈਗੇ ਨੇ? ਪ੍ਰਕਾਰਵਾਚਕ KIRYA VISHESHAN। ਅੱਗੇ ਆ ਗਿਆ ਕਾਰਨਵਾਚਕ। ਨਾਮ ਤੋਂ ਹੀ ਪਤਾ ਲੱਗਣ ਡਿਆ ਜਿਸ ਵਿੱਚ ਕਾਰਨ ਦੱਸਿਆ ਗਿਆ ਹੋਵੇ, ਠੀਕ ਹੈ, ਠੀਕ ਹੈ। ਜਿੱਦਾਂ ਮੈਂ ਇਸ ਲਈ ਜਲਦੀ ਆ ਗਿਆ ਹਾਂ ਤਾਂ ਜੋ ਉਸਨੂੰ ਦੱਸ ਸਕਾਂ, ਠੀਕ ਹੈ। ਮੈਂ ਇਸ ਲਈ, ਇਸ ਲਈ ਕੀ ਹੈਗਾ ਵਾ? ਮਤਲਬ ਕਾਰਨ ਦੱਸਿਆ ਗਿਆ। ਇਸ ਤਰ੍ਹਾਂ ਤਾਂ ਜੋ, ਤਾਂ ਜੋ ਕੀ ਆ ਗਿਆ ਸਾਡੇ ਕੋਲੋਂ? ਕਾਰਨਵਾਚਕ KIRYA VISHESHAN, ਕਿਉਂਕਿ ਇਸ ਵਿੱਚ ਵੀ ਕਾਰਨ ਦੱਸਿਆ ਗਿਆ ਵਾ, ਠੀਕ ਹੈ। ਇਸੇ ਤਰ੍ਹਾਂ ਇਸ ਲਈ, ਇੰਜ, ਕਿਉਂਕਿ, ਤਦੇ, ਤਾਂ ਹੀ, ਇਹ ਸਾਰੇ ਕੀ ਹੈਗੇ ਨੇ? ਕਾਰਨਵਾਚਕ KIRYA VISHESHAN। ਹੁਣ ਇੱਕ ਅੱਧੀ ਐਗਜ਼ਾਮਪਲ ਹੋਰ ਕਰ ਲੈਂਦੇ ਹਾਂ, ਤੁਹਾਨੂੰ ਵਧੀਆ ਸਮਝ ਲੱਗੇਗਾ। ਮੈਂ ਅੱਜ ਸਕੂਲ ਨਹੀਂ ਗਿਆ, ਠੀਕ ਹੈ, ਮੈਂ ਅੱਜ ਸਕੂਲ ਨਹੀਂ ਗਿਆ ਕਿਉਂਕਿ ਮੈਨੂੰ ਬੁਖਾਰ ਸੀ, ਠੀਕ ਹੈ, ਕਿਉਂਕਿ ਮੈਨੂੰ ਬੁਖਾਰ ਸੀ। ਹੁਣ ਇੱਕ ਮਤਲਬ ਕੋਈ ਪਰਸਨ ਹੈ, ਉਹ ਗੱਲ ਕਰਦਾ ਪਿਆ ਕਿ ਮੈਂ ਅੱਜ ਸਕੂਲ ਨਹੀਂ ਗਿਆ, ਠੀਕ ਹੈ। ਕਿਉਂ ਨਹੀਂ ਗਿਆ ਸੀਗਾ? ਕਿਉਂਕਿ ਉਹਨੂੰ ਬੁਖਾਰ ਸੀਗਾ। ਹੁਣ ਇਹਦਾ ਕਾਰਨ ਜਿਹੜਾ ਦੱਸਣ ਵਾਲਾ ਜਿਹੜਾ ਸ਼ਬਦ ਸਾਡੇ ਕੋਲ ਕੀ ਆ ਗਿਆ? ਕਿਉਂਕਿ। ਇਸ ਕਰਕੇ ਕਿਉਂਕਿ ਕੀ ਹੈਗਾ ਵਾ? ਕਾਰਨਵਾਚਕ KIRYA VISHESHAN। ਅੱਗੇ ਆ ਗਿਆ ਪਰਿਮਾਣਵਾਚਕ। ਪਰਿਮਾਣਵਾਚਕ ਕੀ ਹੁੰਦਾ ਵਾ? ਜਿਹਦੇ ਵਿੱਚ ਮਤਲਬ ਪੂਰਾ ਪਰਿਮਾਣ, ਮਿਕਦਾਰ, ਮਿਣਤੀ ਦੱਸੀ ਗਈ ਹੋਵੇ, ਠੀਕ ਹੈ, ਮਿਣਤੀ, ਮਿਕਦਾਰ ਜਾਂ ਪਰਿਮਾਣ ਦਾ ਬੋਧ ਕਰਵਾਉਂਦਾ ਹੋਵੇ। ਉਦਾਹਰਨ ਵੇਖਦੇ ਹਾਂ, ਜਰਾ ਕੁ ਪਛੜਿਆ ਤਾਂ ਬੱਸ ਨਿਕਲ ਗਈ, ਠੀਕ ਹੈ। ਮਤਲਬ ਪਰਿਮਾਣ ਕੀ ਦੱਸਿਆ ਵਾ ਕਿ ਕੁਝ ਹੀ ਸਮੇਂ ਦਾ ਫਰਕ ਪਿਆ ਸੀਗਾ ਕਿ ਉਹ ਲੇਟ ਹੋ ਗਿਆ, ਜਿਸ ਕਰਕੇ ਬੱਸ ਜਿਹੜੀ ਉਹ ਨਿਕਲ ਜਾਂਦੀ ਹੈ।
ਅੱਗੇ ਦੱਸਿਆ ਗਿਆ ਬਲਦਾਂ ਨਾਲ ਇੰਨਾ ਨਹੀਂ ਵਾਹਿਆ ਜਿੰਨਾ ਟਰੈਕਟਰ ਨਾਲ, ਠੀਕ ਹੈ। ਇਹਦੇ ਵਿੱਚ ਹੁਣ ਜੇ ਤੁਹਾਨੂੰ ਪਰਿਮਾਣਵਾਚਕ KIRYA VISHESHAN ਚੁਣਨ ਨੂੰ ਕਿਹਾ ਜਾਵੇ ਤਾਂ ਕਿਹੜਾ ਆਏਗਾ ਸ਼ਬਦ? ਇੰਨਾ ਤੇ ਜਿੰਨਾ, ਠੀਕ ਹੈ। ਮਤਲਬ ਇਹਦੇ ਵਿੱਚ ਦੱਸਿਆ ਗਿਆ ਕਿ ਬਲਦਾਂ ਨਾਲ ਇੰਨੀ ਜ਼ਿਆਦਾ ਵਾਹੀ ਨਹੀਂ ਕੀਤੀ ਕਿ ਜਿੰਨੀ ਜ਼ਿਆਦਾ ਟਰੈਕਟਰ ਨਾਲ ਕੀਤੀ, ਭਾਵ ਕਿ ਟਰੈਕਟਰ ਨਾਲ ਬਹੁਤ ਜ਼ਿਆਦਾ ਵਾਹੀ ਕੀਤੀ ਹੈਗੀ ਹੈ। ਇਸ ਕਰਕੇ ਪਰਿਮਾਣ ਦੱਸਿਆ ਗਿਆ ਵਾ ਕਿ ਆਪਾਂ ਬਲਦਾਂ ਦੇ ਮੁਕਾਬਲੇ ਜ਼ਿਆਦਾ ਖੇਤੀ ਜਿਹੜੀ ਕਿਹਦੇ ਨਾਲ ਕਰਦੇ ਹਾਂ? ਟਰੈਕਟਰ ਦੇ ਨਾਲ। ਉਹ ਕੀ ਆ ਗਿਆ ਤੁਹਾਡੇ ਕੋਲੋਂ? ਪਰਿਮਾਣਵਾਚਕ KIRYA VISHESHAN, ਜਿੱਦਾਂ ਜਰਾ, ਬਹੁਤ, ਇੰਨਾ, ਜਿੰਨਾ, ਰਤਾ ਕੁ, ਠੀਕ ਹੈ। ਇਹ ਸਾਰੇ ਸ਼ਬਦ ਕਿਹੜੇ ਆ ਗਏ? ਪਰਿਮਾਣਵਾਚਕ। ਉਸ ਤੋਂ ਬਾਅਦ ਆ ਗਿਆ ਸੰਖਿਆਵਾਚਕ। ਸੰਖਿਆਵਾਚਕ ਕੀ ਹੈਗਾ? ਜਿਹਦੇ ਵਿੱਚ ਸੰਖਿਆ ਦਿੱਤੀ ਗਈ ਹੋਵੇ, ਗਿਣਤੀ ਦੱਸੀ ਗਈ ਹੋਵੇ, ਦੁਹਰਾ ਦਿੱਤਾ ਗਿਆ ਹੋਵੇ, ਠੀਕ ਹੈ। ਉਦਾਹਰਨ ਦੇ ਤੌਰ ਤੇ ਤੂੰ ਪਿੱਛੇ ਘੜੀ ਮੁੜੀ ਤੱਕਦਾ ਹੈ, ਠੀਕ ਹੈ। ਘੜੀ ਮੁੜੀ ਕੀ ਆ ਗਿਆ? ਸੰਖਿਆਵਾਚਕ। ਨਾਲ ਦੀ ਸਵਾਰੀ ਨੂੰ ਵਾਰ-ਵਾਰ ਤੰਗ ਕਰਦਾ ਹੈ, ਠੀਕ ਹੈ। ਵਾਰ-ਵਾਰ ਕੀ ਆ ਗਿਆ? ਸੰਖਿਆਵਾਚਕ। ਖਬਰਦਾਰ ਜੇ ਪਿੱਛੇ ਦੁਬਾਰਾ ਤੱਕਿਆ, ਮਤਲਬ ਦੂਜੀ ਵਾਰੀ ਜੇ ਤੱਕਿਆ ਤੇ ਖਬਰਦਾਰ, ਠੀਕ ਹੈ। ਹੁਣ ਇਹਦੇ ਵਿੱਚ ਦੁਬਾਰਾ ਸ਼ਬਦ ਕੀ ਆ ਗਿਆ? ਸੰਖਿਆਵਾਚਕ। ਹੁਣ ਤੁਹਾਨੂੰ ਪੜ੍ਹਨ ਤੋਂ ਹੀ ਸਮਝ ਲੱਗ ਜਾਏਗਾ ਕਿ ਘੜੀ ਮੁੜੀ, ਵਾਰ-ਵਾਰ ਤੇ ਦੁਬਾਰਾ ਸ਼ਬਦ ਸਾਡੇ ਕੋਲ ਕੀ ਹੈਗੇ ਜਿਹੜੇ ਕਿ ਸੰਖਿਆ ਦਾ ਦੁਹਰਾ ਕਰਦੇ ਪਏ, ਚ ਸੰਖਿਆ ਦੀ ਗਿਣਤੀ ਦੱਸੀ ਗਈ ਹੈਗੀ ਹੈ, ਉਹਨੂੰ ਆਪਾਂ ਕੀ ਕਵਾਂਗੇ? ਸੰਖਿਆਵਾਚਕ KIRYA VISHESHAN. ਸੱਤਵਾਂ ਆ ਗਿਆ ਸਾਡੇ ਕੋਲ ਨਿਰਣਾਵਾਚਕ KIRYA VISHESHAN। ਨਿਰਣਾ ਕੀ ਹੁੰਦਾ? ਜਿਹਦੇ ਵਿੱਚ ਆਪਾਂ ਪੂਰਾ ਜਿਹੜਾ ਡਿਸੀਜਨ ਲੈ ਲੈਂਦੇ ਹੈਗੇ ਆ, ਠੀਕ ਹੈ। ਉਦਾਹਰਨ ਦੇ ਤੌਰ ਤੇ ਜੀ ਹਾਂ, ਆਹੋ ਜੀ, ਚੰਗਾ ਜੀ, ਇਹ ਸਾਰੇ ਸ਼ਬਦ ਕੀ ਹੈਗੇ? ਨਿਰਣਾਵਾਚਕ। ਉਦਾਹਰਨ ਦੇਖਦੇ ਹਾਂ ਕਿ ਜੀ ਹਾਂ ਮੈਂ ਚੋਣਾਂ ਲੜਾਂਗਾ, ਮਤਲਬ ਕਿਸੇ ਬੰਦੇ ਦੀ ਗੱਲ ਕਰਦੇ ਪਏ ਆ, ਉਹਨੇ ਗੱਲ ਕੀ ਕੀਤੀ ਹੈ, ਮਤਲਬ ਉਹਨੇ ਨਿਰਣਾ ਇੱਕ ਡਿਸੀਜਨ ਲਿਆ ਕਿ ਮੈਂ ਚੋਣਾਂ ਲੜਾਂਗਾ, ਠੀਕ ਹੈ। ਦੂਸਰਾ ਕੀ ਹੈ ਕਿ ਚੰਗਾ ਜੀ ਕਹਿ ਕੇ ਲੋਕ ਵੋਟ ਹੋਰ ਨੂੰ ਪਾਉਂਦੇ ਹਨ, ਠੀਕ ਹੈ। ਇਹਦੇ ਵਿੱਚ ਚੰਗਾ ਜੀ ਸ਼ਬਦ ਕੀ ਆ ਗਿਆ? ਨਿਰਣਾਵਾਚਕ। ਮਤਲਬ ਕਿਸੇ ਦੀ ਗੱਲ ਕੀਤੀ ਹੈ ਕਿ ਪੱਕੀ ਹੀ ਗੱਲ ਹੈਗੀ ਹੈ ਕਿ ਲੋਕ ਜਿਹੜੇ ਚੰਗਾ ਕਹਿ ਦਿੰਦੇ ਨੇ ਮੂੰਹ ਤੇ ਕਿ ਅਸੀਂ ਤੁਹਾਨੂੰ ਵੋਟ ਪਾਵਾਂਗੇ, ਪਰ ਬਾਅਦ ਵਿੱਚ ਵੋਟ ਹੋਰ ਕਿਸੇ ਨੂੰ ਪਾ ਦਿੰਦੇ ਨੇ। ਹੁਣ ਇਹਨਾਂ ਸ਼ਬਦਾਂ ਨੂੰ, ਉਦਾਹਰਨਾਂ ਨੂੰ ਪੜ੍ਹ ਕੇ ਤੁਹਾਨੂੰ ਪਤਾ ਲੱਗ ਗਿਆ ਕਿ ਜੀ ਹਾਂ ਤੇ ਚੰਗਾ ਜੀ ਸ਼ਬਦ ਕੀ ਹੈਗੇ ਨੇ? ਨਿਰਣਾਵਾਚਕ KIRYA VISHESHAN। ਲਾਸਟ ਆ ਗਿਆ ਨਿਸ਼ਚੈਵਾਚਕ। ਨਿਸ਼ਚੈਵਾਚਕ ਮੈਂ ਤੁਹਾਨੂੰ ਉਹੀ ਦੱਸਿਆ ਸੀਗਾ ਪਹਿਲਾਂ ਵੀ, ਜਿੱਦਾਂ ਨਿਸ਼ਚੈਵਾਚਕ ਆਪਾਂ ਪੜਨਾਂਵ ਵੀ ਕੀਤਾ ਸੀਗਾ। ਇਹਦਾ ਨਿਸ਼ਚੈਵਾਚਕ ਦਾ ਮਤਲਬ ਕੀ ਹੁੰਦਾ? ਜਿਸ ਚੀਜ਼ ਬਾਰੇ ਕਨਫਰਮ ਹੋਵੇ, ਠੀਕ ਹੈ। ਹੁਣ ਉਦਾਹਰਨ ਦੇ ਤੌਰ ਤੇ ਵੇਖਦੇ ਹਾਂ ਕਿ ਬੇਸ਼ੱਕ, ਬਿਲਕੁਲ ਤੇ ਜ਼ਰੂਰ ਸ਼ਬਦ ਕੀ ਆ ਜਾਣਗੇ? ਨਿਸ਼ਚੈਵਾਚਕ। ਉਦਾਹਰਨ ਦੇਖਦੇ ਹਾਂ, ਪੜ੍ਹੋ ਜ਼ਰੂਰ, ਬੇਸ਼ੱਕ ਨੌਕਰੀ ਨਾ ਕਰੋ, ਠੀਕ ਹੈ। ਮਤਲਬ ਕਿਸੇ ਨਿਸ਼ਚੇ ਦੀ ਗੱਲ ਕਰਦੇ ਪਏ ਹਾਂ ਕਿ ਪੜ੍ਹਨਾ ਸਾਨੂੰ ਜ਼ਰੂਰ ਚਾਹੀਦਾ ਵਾ, ਭਾਵੇਂ ਆਪਾਂ ਨੌਕਰੀ ਨਾ ਕਰੀਏ, ਠੀਕ ਹੈ। ਇੱਥੇ ਭਾਵੇਂ ਸ਼ਬਦ ਵੀ ਜੇ ਵਰਤਦੇ ਤੇ ਭਾਵੇਂ ਵੀ ਕੀ ਹੋਣਾ ਸੀ? ਨਿਸ਼ਚੈਵਾਚਕ। ਹੁਣ ਇਹਦੇ ਵਿੱਚ ਦੋ ਸ਼ਬਦ ਹੈਗੇ ਨਿਸ਼ਚੈਵਾਚਕ, ਜ਼ਰੂਰ ਤੇ ਬੇਸ਼ੱਕ। ਹੋਪ ਹੈ ਕਿ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਫਿਰ ਤੋਂ ਇੱਕ ਵਾਰੀ ਰਿਵਾਈਜ਼ ਕਰ ਲੈਂਦੇ ਹਾਂ ਕਿ KIRYA VISHESHAN ਕੀ ਹੁੰਦੇ ਨੇ। KIRYA VISHESHAN ਉਹ ਹੁੰਦੇ ਨੇ ਜਿਹਦੇ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਦੱਸੀ ਗਈ ਹੋਵੇ ਕਿਸੇ ਕੰਮ ਦੀ, ਠੀਕ ਹੈ। ਕੰਮ ਦੀ ਵਿਸ਼ੇਸ਼ਤਾ ਦੱਸੀ ਗਈ ਹੋਵੇ, ਮਤਲਬ ਵਿਸ਼ੇਸ਼ਤਾ ਕਿਸ ਪ੍ਰਕਾਰ ਦੀ ਹੋ ਸਕਦੀ, ਉਹ ਸਮਾਂ ਵੀ ਹੋ ਸਕਦਾ, ਸਥਾਨ ਵੀ ਹੋ ਸਕਦਾ, ਕਾਰਨ, ਢੰਗ, ਤਰੀਕਾ, ਕੁਝ ਵੀ ਹੋ ਸਕਦਾ ਵਾ, ਠੀਕ ਹੈ। ਤੁਹਾਨੂੰ ਉਦਾਹਰਨ ਦੇ ਦਿੱਤੀ ਜਾਊਗੀ, ਮੰਨ ਲਓ ਤੁਹਾਨੂੰ ਇੱਕ ਵਾਕ ਦੇ ਦਿੱਤਾ ਕਹਿਣਗੇ ਉਹ ਕਮਰੇ ਵਿੱਚ ਕਾਹਲੀ ਨਾਲ ਗਿਆ, ਇਹਦੇ ਵਿੱਚ KIRYA VISHESHAN ਚੁਣੋ ਤੇ ਤੁਹਾਡਾ ਆਨਸਰ ਕੀ ਹੋਏਗਾ? ਕਾਹਲੀ। ਠੀਕ ਹੈ, ਮਤਲਬ ਜਿਹੜਾ ਸ਼ਬਦ ਕਿਰਿਆ ਦੇ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਦੱਸੇ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? KIRYA VISHESHAN. ਹੁਣ ਪੇਪਰ ਵਿੱਚ ਇੱਕ ਆਮ ਹੀ ਕੁਐਸਚਨ ਪੁੱਛਿਆ ਜਾਂਦਾ, KIRYA VISHESHAN ਦੇ ਪ੍ਰਕਾਰ ਕਿੰਨੇ ਹੁੰਦੇ ਆ? ਤੁਹਾਡਾ ਆਨਸਰ ਕੀ ਹੋਏਗਾ? 8 ਪ੍ਰਕਾਰ ਦੇ ਹੁੰਦੇ ਨੇ। ਉਦਾਹਰਨ ਤੁਹਾਨੂੰ ਦੇ ਦਿੱਤੀ ਜਾਵੇਗੀ, ਠੀਕ ਹੈ, ਇੱਕ ਵਾਕ ਦੇ ਦਿੱਤਾ ਜਾਊਗਾ, ਜਿੱਦਾਂ ਇਹ ਕੰਮ ਮੈਂ ਨਾ ਅੱਜ ਕਰ ਸਕਿਆ ਨਾ ਕੱਲ੍ਹ, ਭਲਕੇ ਵੀ ਵਿਹਲਾ ਨਹੀਂ। ਹੁਣ ਕਹਿ ਦੇਣਗੇ ਇਹਨਾਂ ਵਿੱਚੋਂ ਕਾਲਵਾਚਕ KIRYA VISHESHAN ਚੁਣੋ ਤੇ ਤੁਹਾਡਾ ਕੀ ਆਨਸਰ ਹੋਏਗਾ? ਜਿਹਦੇ ਵਿੱਚ ਕਾਲ ਦੀ ਗੱਲ ਕੀਤੀ ਗਈ ਹੋਏ, ਸਮੇਂ ਦੀ ਗੱਲ ਕੀਤੀ ਗਈ ਹੋਵੇ। ਸਥਾਨਵਾਚਕ ਵਿੱਚ ਸਥਾਨ ਦੀ ਗੱਲ ਕੀਤੀ ਹੈ। ਪ੍ਰਕਾਰਵਾਚਕ 'ਚ ਵੀ ਤੁਹਾਨੂੰ ਪਤਾ ਲੱਗ ਗਿਆ ਕਿ ਪ੍ਰਕਾਰ ਦੀ ਗੱਲ ਕੀਤੀ ਜਾਂਦੀ ਹੈ। ਕਾਰਨਵਾਚਕ ਵਿੱਚ ਜਿਹਦੇ ਵਿੱਚ ਕਾਰਨ ਦੱਸਿਆ ਗਿਆ ਹੋਵੇ ਕਿਸ ਚੀਜ਼ ਦਾ, ਠੀਕ ਹੈ, ਕਿਸੇ ਵੀ ਚੀਜ਼ ਦਾ ਕਾਰਨ ਦੱਸਿਆ ਗਿਆ ਹੋਵੇ। ਠੀਕ ਹੈ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਅੱਜ ਸਕੂਲ ਨਹੀਂ ਗਿਆ ਕਿਉਂਕਿ ਮੈਨੂੰ ਬੁਖਾਰ ਸੀ, ਮੈਂ ਇਸ ਲਈ ਜਲਦੀ ਆ ਗਿਆ ਤਾਂ ਜੋ ਉਸਨੂੰ ਦੱਸ ਸਕਾਂ। ਇਹਦੇ ਵਿੱਚ ਦੋ ਜਿਹੜੇ ਹੈਗੇ ਨੇ ਕਾਰਨਵਾਚਕ KIRYA VISHESHAN ਹੈਗੇ। ਪਰਿਮਾਣਵਾਚਕ ਕੀ ਹੈਗੇ? ਜਿਹਦੇ ਵਿੱਚ ਪਰਿਮਾਣ, ਮਿਕਦਾਰ ਦੀ ਗੱਲ ਕੀਤੀ ਗਈ, ਮਿਣਤੀ ਦੀ ਗੱਲ ਕੀਤੀ ਗਈ। ਸੰਖਿਆ ਜਿਹਦੇ ਵਿੱਚ ਸੰਖਿਆ ਦੀ ਗੱਲ ਕੀਤੀ ਗਈ ਹੋਵੇ, ਦੁਹਰਾ ਦੀ ਗੱਲ ਕੀਤੀ ਗਈ ਹੋਵੇ। ਠੀਕ ਹੈ, ਸੱਤਵਾਂ ਕਿਹੜਾ ਹੈਗਾ ਸਾਡੇ ਕੋਲ? ਨਿਰਣਾਵਾਚਕ, ਜਿਹਦੇ ਵਿੱਚ ਆਪਾਂ ਕੁਛ ਨਾ ਕੁਛ ਡਿਸੀਜਨ ਲੈਂਦੇ ਹੈਗੇ ਆ ਤੇ ਡਿਸੀਜਨ ਲੈਣ ਵਾਲੇ ਸ਼ਬਦਾਂ ਨੂੰ ਆਪਾਂ ਕੀ ਕਹਿ ਦਿੰਦੇ ਆ? ਨਿਰਣਾਵਾਚਕ। ਤੇ ਲਾਸਟ ਤੇ ਕੀ ਹੈਗਾ? ਨਿਸ਼ਚੈਵਾਚਕ, ਜਿਹੜਾ ਕਿ ਕਿਸੇ ਚੀਜ਼ ਬਾਰੇ ਕਨਫਰਮ ਗੱਲ ਆਪਾਂ ਕਰਦੇ ਆ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਨਿਸ਼ਚੈਵਾਚਕ। ਹੋਪ ਹੈ ਕਿ ਤੁਹਾਨੂੰ ਅੱਜ ਦਾ ਲੈਕਚਰ ਸਮਝ ਲੱਗ ਗਿਆ ਹੋਵੇਗਾ। ਕਹਿਣ ਨੂੰ ਤਾਂ ਪੰਜਾਬੀ ਵਿਆਕਰਨ 'ਚ ਬਹੁਤ ਕੁਝ ਹੈ, ਬਹੁਤ ਡਿਟੇਲ ਵਿੱਚ ਹੈ, ਪਰ ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਆਪਾਂ ਬਹੁਤ ਡਿਟੇਲ ਵਿੱਚ ਕਰ ਸਕੀਏ। ਇਹਨਾਂ ਸ਼ਬਦਾਂ ਤੋਂ ਬਾਅਦ ਹੁਣ ਜਿਹੜੇ ਲੈਕਚਰ ਹੋਣਗੇ ਬਹੁਤ ਹੀ ਇੰਪੋਰਟੈਂਟ ਹੋਣਗੇ, ਇਹ ਤੁਹਾਡਾ ਬੇਸਿਕ ਕਲੀਅਰ ਕਰਨ ਵਾਸਤੇ ਸੀਗਾ। ਠੀਕ ਹੈ, ਮਿਲਦੇ ਹਾਂ ਅਗਲੇ ਲੈਕਚਰ ਵਿੱਚ, ਧੰਨਵਾਦ।